ਸੋ ਆਰ ਪਾਰ ਦੀ ਲੜਾਈ ਜਿਹੜੀ ਆ ਦੋਨਾਂ ਧਿਰਾਂ ਦੇ ਵਿੱਚ ਹੋ ਰਹੀ ਹੈ। ਸੋ ਵੱਡੇ ਪੱਧਰ ਦੇ ਉੱਤੇ ਟੀਅਰ ਗੈਸ ਦੇ ਗੋਲੇ ਦਾਗੇ ਗਏ ਨੇ। ਬਹੁਤ ਨੇੜੇ ਦੀ ਫਾਈਟ ਇਹ ਦੇਖ ਰਹੇ ਹੋ, ਬਹੁਤ ਵੱਡੇ ਪੱਧਰ ਤੇ ਗੋਲੇ ਦਾਗੇ ਜਾ ਰਹੇ ਨੇ। ਸੋ ਹਰ ਬੰਨੇ ਹਫੜਾ ਦਫੜੀ ਹੈ, ਹਰ ਸਾਈਡ ਤੋਂ ਹਰਿਆਣਾ ਫੋਰਸ ਦੇ ਜਵਾਨ ਬਹੁਤ ਵੱਡੀ ਗਿਣਤੀ ਵਿੱਚ ਅੱਗੇ ਵਧੇ ਨੇ। ਤਸਵੀਰਾਂ ਰਾਹੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਸੋ ਬਿਲਕੁਲ ਸਾਡੇ ਸੋ ਦੇਖ ਰਹੇ ਹੋ, ਬੜੀ ਹਲਚਲ ਤੇਜ਼ ਹੁੰਦੀ ਹੈ ਇੱਕਦਮ, ਜਿਵੇਂ ਹੀ ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ। ਸੋ ਸਾਡੇ ਬਿਲਕੁਲ ਨਜ਼ਦੀਕ ਗੋਲਾਬਾਰੀ ਹੋਈ ਹੈ। ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ ਸੁਣ ਰਹੀਆਂ ਨੇ। ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਸੋ ਜੰਗ ਦਾ ਅਖਾੜਾ ਬਣ ਚੁੱਕੇ ਨੇ ਖੇਤ। ਕਿਸਾਨ ਲਗਾਤਾਰ ਖੇਤਾਂ ਦੇ ਵਿੱਚ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਲਗਾਤਾਰ ਖੇਤਾਂ ਦੇ ਵਿੱਚ ਆਹਮੋ ਸਾਹਮਣਾ ਹੋ ਰਿਹਾ, ਹਰਿਆਣਾ ਫੋਰਸ ਅਤੇ ਕਿਸਾਨ ਆਹਮੋ ਸਾਹਮਣੇ ਡਟੇ ਹੋਏ ਨੇ। ਵੱਡੇ ਪੱਧਰ ਤੇ ਟੀਅਰ ਗੈਸ ਦੇ ਗੋਲੇ ਮਾਰ ਕੇ ਕਿਸਾਨਾਂ ਨੂੰ ਪਿੱਛੇ ਧੱਕ ਦਿੱਤਾ ਗਿਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡੇ ਪੱਧਰ ਤੇ ਹਲਚਲ ਹੋਈ ਹੈ। ਕਿਸਾਨ ਅਤੇ ਹਰਿਆਣਾ ਸੁਰੱਖਿਆ ਫੋਰਸਾਂ ਬਿਲਕੁਲ ਆਹਮੋ ਸਾਹਮਣੇ ਨੇ, ਆਹਮੋ ਸਾਹਮਣੇ ਦੀ ਫਾਈਟ ਹੋ ਰਹੀ ਹੈ। ਸੋ ਕਿਸਾਨਾਂ ਦੀ ਦਿੱਤੀ ਹੋਈ ਕਾਲ ਤੇ ਅੱਜ ਕਿਸਾਨ ਅੱਗੇ ਵਧੇ ਸੀ। ਸੋ ਇੱਕ ਵਾਰ ਫਿਰ ਬਿਲਕੁਲ ਸਾਡੇ ਸਾਹਮਣੇ ਦੀਆਂ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਨਾਕਾਮ ਕਰ ਰਹੇ ਨੇ ਕਿਸਾਨ, ਨਾਕਾਮ ਕਰ ਰਹੇ ਨੇ। ਸੋ ਨਾਕਾਮ ਵੀ ਕਰ ਦਿੱਤਾ ਜਾਂਦਾ ਹੈ, ਨੇੜੇ ਦੀ ਫਾਈਟ ਲੜੀ ਜਾ ਰਹੀ ਹੈ। ਸੋ ਵੱਡੇ ਪੱਧਰ ਤੇ, ਵੱਡੇ ਪੱਧਰ ਤੇ, ਵੱਡੇ ਪੱਧਰ ਤੇ, ਇੱਕ ਮਿੰਟ, ਬਹੁਤ ਨੇੜੇ ਦੀ ਫਾਈਟ ਚੱਲ ਰਹੀ ਹੈ। ਸੋ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ, ਸੋ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਅਤੇ ਕਿਸਾਨਾਂ ਦੇ ਵਿੱਚ ਬਹੁਤ ਨੇੜੇ ਦੀ ਫਾਈਟ ਲੜੀ ਜਾ ਰਹੀ ਹੈ। ਸੋ ਬਜ਼ੁਰਗ ਕਿਸਾਨ ਇੰਜਰਡ ਹੋਏ ਨੇ, ਇਹਨਾਂ ਨੂੰ ਲੈ ਕੇ ਜਾਇਆ ਜਾਵੇ ਪਲੀਜ਼, ਇਹਨਾਂ ਨੂੰ ਲੈ ਕੇ ਜਾਓ, ਇਹਨਾਂ ਨੂੰ ਲੈ ਕੇ ਜਾਓ। ਸੋ ਬਹੁਤ ਨੇੜੇ ਦੀ ਫਾਈਟ ਹੋ ਚੁੱਕੀ ਹੈ, ਦੋਨੇ ਧਿਰਾਂ ਆਹਮੋ ਸਾਹਮਣੇ ਆਰ ਪਾਰ ਦੀ ਲੜਾਈ ਚੱਲ ਰਹੀ ਹੈ। ਸੋ ਕਿਸਾਨ ਅੱਗੇ ਵਧਣਾ ਚਾਹੁੰਦੇ ਨੇ, ਰੋਕ ਦਿੱਤਾ ਗਿਆ। ਬੜੇ ਵੱਡੇ ਪੱਧਰ ਤੇ ਟੀਅਰ ਗੈਸ ਦੇ ਗੋਲੇ ਛੱਡੇ ਗਏ ਨੇ, ਚਾਰੇ ਪਾਸੇ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ। ਸੋ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਜੰਗ ਦਾ ਅਖਾੜਾ ਬਣ ਚੁੱਕਾ ਹੈ। ਲਗਾਤਾਰ ਹਰਿਆਣਾ ਫੋਰਸ ਵੱਲੋਂ ਗੋਲੇ ਦਾਗੇ ਜਾ ਰਹੇ ਨੇ ਤਾਂ ਜੋ ਕਿਸਾਨਾਂ ਨੂੰ ਪਿੱਛੇ ਧੱਕਿਆ ਜਾ ਸਕੇ। ਸੋ ਹਰਿਆਣਾ ਫੋਰਸਾਂ ਕਾਫੀ ਅੱਗੇ ਤੱਕ ਵੱਧ ਚੁੱਕੀਆਂ ਨੇ। ਵੱਡੀ ਪੱਧਰ ਤੇ ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਆ ਰਹੀਆਂ ਨੇ। ਲਗਾਤਾਰ, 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 ਲਗਾਤਾਰ ਧਮਾਕੇ ਸੁਣਾਈ ਦੇ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਉੱਤੇ ਲਗਾਤਾਰ ਗੋਲੇ ਦਾਗੇ ਜਾ ਰਹੇ ਨੇ। ਸੋ ਕਿਸਾਨ ਅਤੇ ਹਰਿਆਣਾ ਫੋਰਸ ਦੇ ਜਵਾਨ ਖੇਤਾਂ ਵਿੱਚ ਵੀ ਆਹਮੋ ਸਾਹਮਣੇ ਨੇ, ਵੱਡੇ ਪੱਧਰ ਤੇ ਗੋਲੇ ਦਾਗੇ ਜਾ ਰਹੇ ਨੇ। ਮੈਂ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਦਿੰਦਾ ਕਿ ਕਿਸ ਤਰ੍ਹਾਂ ਵੱਡੇ ਪੱਧਰ ਤੇ ਦੋਨਾਂ ਧਿਰਾਂ ਦੇ ਵਿੱਚ ਤਕਰਾਰ ਹੋਇਆ ਹੈ, ਕਿਸ ਤਰ੍ਹਾਂ ਦੋਵੇਂ ਧਿਰਾਂ ਆਹਮੋ ਸਾਹਮਣੇ ਹੋ ਚੁੱਕੀਆਂ ਨੇ। ਇਸ ਵਕਤ ਵੱਡਾ ਟਕਰਾਅ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੇ ਹੋਇਆ ਹੈ। ਸੋ ਕਿਸਾਨ ਅੱਗੇ ਵਧੇ ਨੇ ਇੱਕ ਵਾਰ ਫਿਰ।
ਲਗਾਤਾਰ ਲਗਾਤਾਰ ਸੰਘਰਸ਼ ਚੱਲ ਰਿਹਾ। ਕਿਸਾਨੀ ਅੰਦੋਲਨ ਦੀ ਇੱਕ ਤਸਵੀਰ ਹੈ। ਸੋ ਅੱਗੇ ਵਧ ਰਹੇ ਕਿਸਾਨਾਂ ਨੂੰ ਖਦੇੜ ਦਿੱਤਾ ਗਿਆ ਹੈ। ਅੱਜ ਦਿੱਲੀ ਚਲੋ ਦੀ ਕਾਲ ਦਿੱਤੀ ਗਈ ਸੀ। ਬੜੇ ਵੱਡੇ ਪੱਧਰ ਤੇ ਨੌਜਵਾਨ ਕਿਸਾਨ ਅਤੇ ਹਰਿਆਣਾ ਫੋਰਸ ਦੇ ਜਵਾਨ ਆਮੋ ਸਾਹਮਣੇ ਡਟੇ ਹੋਏ ਨੇ। ਸੋ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਸੋ ਲਗਾਤਾਰ ਬੜੇ ਵੱਡੇ ਪੱਧਰ ਤੇ ਫਿਲਹਾਲ ਵੀ ਧਮਾਕਿਆਂ ਦੀਆਂ ਹਜੇ ਵੀ ਆਵਾਜ਼ਾਂ ਆ ਰਹੀਆਂ ਨੇ। ਵੱਡੇ ਪੱਧਰ ਤੇ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ। ਕਿਸਾਨ ਅੱਗੇ ਨੇ, ਹਰਿਆਣਾ ਫੋਰਸ ਇੱਕ ਵਾਰੀ ਪਿੱਛੇ ਆਪਣੇ ਮੋਰਚੇ ਤੇ ਚਲੇ ਗਈ ਹੈ। ਸੋ ਵੱਡਾ ਸੰਘਰਸ਼ ਹੋਇਆ ਇਸ ਵਕਤ, ਬਹੁਤ ਵੱਡੇ ਪੱਧਰ ਤੇ ਗੋਲੇ ਦਾਗੇ ਗਏ ਨੇ। ਕਿਸਾਨਾਂ ਅਤੇ ਮਜ਼ਦੂਰਾਂ ਦੇ ਵਿੱਚ ਆਰ ਪਾਰ ਦੀ ਜਿਹੜੀ ਗੱਲ ਹੈ, ਫਿਰ ਇੱਕ ਵਾਰ ਗੋਲੇ ਦਾਗੇ ਗਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਖੇਤਾਂ ਦੇ ਵਿੱਚ ਕਿਸਾਨੀ ਸੰਘਰਸ਼ ਤੇਜ਼ ਹੋ ਚੁੱਕਾ ਹੈ।